ਪਹਿਲਾਂ ਸ਼ੁਭ ਨਾਮ, ਗੁਰਦੁਆਰਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਭਜੋਤ ਸਿੰਘ ਜੀ, ਜਨਰਲ ਸਕੱਤਰ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ, ਈ ਬਲਾਕ, ਭਾਈ ਰਣਧੀਰ ਸਿੰਘ ਨਗਰ ਤੋਂ। ਸਾਡੇ ਮੁੱਖ ਸੇਵਾਦਾਰ ਸਰਦਾਰ ਗੁਲਬਹਾਰ ਸਿੰਘ ਜੀ ਔਰ ਸਾਰੀ ਸੰਗਤ ਅੱਜ ਮਿਲ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਬਹੁਤ ਹੀ ਖੁਸ਼ੀਆਂ, ਖੇੜੇ ਔਰ ਚੜ੍ਹਦੀ ਕਲਾ ਵਿੱਚ ਮਨਾ ਰਹੀ ਹੈ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਈਓ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਸ ਦੁਨੀਆ 'ਚ ਆਣਾ ਔਰ ਇਸ ਦੁਨੀਆ 'ਚ ਆ ਕੇ ਜੋ ਗੁਰੂ ਨਾਨਕ ਪਾਤਸ਼ਾਹ ਦੀ ਕ੍ਰਾਂਤੀਕਾਰੀ ਸੋਚ ਨੂੰ ਹੋਰ ਅਰੂਜ ਤੇ ਲੈ ਜਾ ਕੇ ਸਾਨੂੰ ਗੁਰਸਿੱਖੀ ਜੀਵਨ ਦੇ ਵਿੱਚ ਸੰਤ ਸਿਪਾਹੀ ਦਾ ਜੋ ਸਰੂਪ ਦਿੱਤਾ ਹੈ, ਉਹ ਸਾਡੇ ਲਈ ਇੱਕ ਬਹੁਤ ਮਾਣ ਮੱਤਾ ਇਤਿਹਾਸ ਹੈ। ਆਓ, ਗੁਰੂ ਜੀ ਦੇ ਇਹ ਬਖਸ਼ੀ ਦਾਤ ਅੰਮ੍ਰਿਤ ਨਾਲ ਆਪਣੇ ਆਪ ਨੂੰ ਪ੍ਰਫੁੱਲਤਾ ਵਿੱਚ ਲੈ ਕੇ ਆਈਏ, ਹਮੇਸ਼ਾ ਹੀ ਬਾਣੀ ਅਤੇ ਬਾਣੀ ਦੇ ਧਾਰਨੀ ਹੋਈਏ। ਗੁਰੂ ਜੀ ਨੇ ਸਾਰੇ ਹੀ ਸਮਾਜ ਨੂੰ ਗਲਵਕੜੀ 'ਚ ਲਿਆ, ਜਿਨ੍ਹਾਂ ਨੂੰ ਨੀਚਾ ਸਮਝਿਆ ਜਾਂਦਾ ਸੀ, ਜਿਨ੍ਹਾਂ ਨੂੰ ਲਤਾੜਿਆ ਗਿਆ ਸੀ ਸਮਾਜ ਵੱਲੋਂ, ਉਹਨਾਂ ਨੂੰ ਉਹਨਾਂ ਨੇ ਪਾਤਸ਼ਾਹੀ ਬਖਸ਼ੀ, ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਔਰ ਉਹਨਾਂ ਨੇ ਪਰਵਾਹ ਨਹੀਂ ਕੀਤੀ ਕਿ ਅੰਮ੍ਰਿਤ ਦੇ ਬਾਟੇ ਦੇ ਵਿਰੋਧ ਵਿੱਚ ਜਿਹੜੇ 22 ਧਾਰ ਦੇ ਰਾਜੇ ਆਏ, ਜੋ ਮੁਗਲ ਸੋਚ ਆਈ ਕਿ ਉਹ ਆਪਣੀ ਈਣ ਬਣਾਉਣਾ ਚਾਹੁੰਦੇ ਸੀ, ਉਹਨਾਂ ਨੇ ਕਿਹਾ ਨਹੀਂ, ਅਸੀਂ ਸਾਰਿਆਂ ਨੂੰ ਇੱਕ ਮਿੱਕ ਇੱਕ ਜਗ੍ਹਾ ਤੇ ਬਿਠਾਵਾਂਗੇ, ਸਾਰੇ ਹੀ ਉਸ ਅਕਾਲ ਪੁਰਖ ਤੋਂ ਵਰਸਾਏ ਹੋਏ ਆ, ਸਾਰਿਆਂ ਨੂੰ ਉਸ ਅਕਾਲ ਪੁਰਖ ਦੀ ਉਸਤਤ ਵਿੱਚ ਜੋੜਾਂਗੇ। ਉਹਨਾਂ ਨੇ ਭੈ ਨਹੀਂ ਮੰਨਿਆ, ਸਿਰਫ ਉਸ ਅਕਾਲ ਪੁਰਖ ਦੇ ਭੈ ਵਿੱਚ ਰਹਿ ਕੇ, ਪਾਵਨੀ 'ਚ ਰਹਿ ਕੇ ਉਹਨਾਂ ਨੇ ਸਾਰਿਆਂ ਨੂੰ ਇਕਜੁੱਟ ਕਰਕੇ ਉਸ ਜ਼ੁਲਮ ਦੇ ਖਿਲਾਫ ਟਾਕਰਾ ਕੀਤਾ, ਸਰਬੰਸ ਦਾਨ ਕੀਤਾ ਸਾਡੇ ਲਈ। ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੋਆ, ਜੀਵਤ ਕਈ ਹਜ਼ਾਰ। ਉਹ ਜੀਵਤ ਕਈ ਹਜ਼ਾਰ ਜਦ ਅਸੀਂ ਅੱਜ ਆਪਣੇ ਜੀਵਨ ਵਿੱਚ ਦੇਖਦੇ ਹਾਂ, ਸਾਨੂੰ ਜੋ ਗੁਰਸਿੱਖੀ ਦੀ ਦਾਤ ਸਾਨੂੰ ਪ੍ਰਾਪਤ ਹੋਈ ਹੈ, ਸਾਡਾ ਮੁੱਢਲਾ ਫਰਜ਼ ਬਣਦਾ ਹੈ ਕਿ ਅਸੀਂ ਗੁਰੂ ਦੇ ਪਾਏ ਪੂਰਨਿਆਂ ਤੇ ਚੱਲੀਏ, ਗੁਰੂ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀਆਂ ਜ਼ਰੂਰ ਮਨਾਈਏ, ਲੇਕਿਨ ਗੁਰੂ ਦਾ ਹੁਕਮ ਮੰਨਾਂਗੇ ਤਦ ਉਹ ਪ੍ਰਕਾਸ਼ ਪੁਰਬ ਦੀ ਖੁਸ਼ੀਆਂ ਸਾਨੂੰ ਹੋਰ ਵੱਧ ਹੋ ਕੇ ਮਿਲਣਗੀਆਂ। ਆਓ ਨਿਤਨੇਮ ਨਾਲ ਜੁੜੀਏ, ਅੰਮ੍ਰਿਤ ਦੀ ਦਾਤ ਬਖਸ਼ੀ ਗੁਰੂ ਨੇ ਜੋ ਬਖਸ਼ੀ ਹੈ ਉਹਨੂੰ ਅਪਣਾਈਏ ਔਰ ਆਪਣੇ ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਭੇਦਭਾਵ ਨੂੰ ਮਿਟਾ ਕੇ ਜ਼ੁਲਮਾਂ ਦੇ ਖਿਲਾਫ ਟਾਕਰਾ, ਜੋ ਸਿੱਖੀ ਵਿੱਚ ਸਾਡੀ ਬਹੁਤ ਵੱਡੀ ਦਾਤ ਹੈ ਕਿ ਜਿੱਥੇ ਵੀ ਕੋਈ ਜ਼ੁਲਮ ਹੋਏਗਾ ਅਸੀਂ ਖੜ ਕੇ ਉਹਦਾ ਮੁਕਾਬਲਾ ਕਰਾਂਗੇ। ਹੁਣੇ ਹੀ ਕਥਾ ਵਿੱਚ ਸਾਡੇ ਭਾਈ ਸਾਹਿਬ ਨੇ ਬਹੁਤ ਵੱਡੀ ਗੱਲ ਕੀਤੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਸਮੇਂ ਮੁਗਲ ਫੌਜ, ਮੁਗਲ ਜਿਹੜਾ ਸਾਮਰਾਜ ਸੀ, ਉਹ ਸਾਰਿਆਂ ਦੀ ਸੁੰਨਤ ਕਰਕੇ ਆਪਣੇ ਆਪ ਆਪਣੇ ਧਰਮ ਦਾ ਜ਼ਬਰਦਸਤੀ ਲੋਕਾਂ ਦੇ ਉੱਤੇ ਪ੍ਰਭਾਵ ਪਾਉਣਾ ਚਾਹੁੰਦੀ ਸੀ। ਔਰ ਅਗਰ ਅੱਜ ਦੇ ਪਰਿਪੇਖ ਵਿੱਚ ਅਸੀਂ ਦੇਖੀਏ, ਅਗਰ ਕੋਈ ਇਹ ਸੋਚਦਾ ਹੈ ਕਿ ਉਹ ਆਪਣੀ ਇੱਕ ਸੋਚ ਕਰਕੇ ਇੱਕ ਧਰਮ ਦੀ ਇਸ ਦੇਸ਼ ਦੀ, ਹਿੰਦੁਸਤਾਨ ਦੇਸ਼ ਦੇ ਵਿੱਚ ਜੋ ਸਾਰੇ ਪੀਰ ਪੈਗੰਬਰ ਗੁਰੂਆਂ ਜੀ ਨੇ ਸਾਨੂੰ ਇੱਕ ਮਾਲਾ ਵਿੱਚ ਪਰੋ ਕੇ ਰੱਖਿਆ ਹੈ, ਆਪਣੀ ਆਪਣੀ ਖੁਸ਼ਬੂ ਹਰ ਫੁੱਲ ਦਿੰਦਾ ਹੈ। ਅਗਰ ਸੋਚੀਏ ਕਿ ਇੱਕ ਤਰ੍ਹਾਂ ਦੇ ਫੁੱਲ ਹੋਣਗੇ ਤੇ ਉਹਨਾਂ ਦੀ ਬਹੁਤ ਵੱਡੀ ਗਲਤਫਹਿਮੀ ਹੈ। ਉਹਦੇ ਟਾਕਰੇ ਲਈ ਹਮੇਸ਼ਾ ਖਾਲਸਾ ਤਿਆਰ ਬਰ ਤਿਆਰ ਖੜਾ ਹੈ। ਖਾਲਸਾ ਆਓ ਇੱਕ ਸੋਚ ਉਸ ਅਕਾਲ ਪੁਰਖ ਦੇ ਨਾਲ ਅਸੀਂ ਇੱਕ ਮੁੱਖ ਹੋ ਕੇ ਗੁਰੂ ਦੀ ਸੇਵਾ ਕਰ ਸਕੀਏ, ਸੇਵਾ ਦੇ ਸਿਮਰਨ ਸਾਡੀ ਝੋਲੀ 'ਚ ਪੈਣ, ਬਾਣੀ ਅਤੇ ਬਾਣੇ ਦੇ ਧਾਰਨੀ ਹੋਈਏ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਈ ਬਲਾਕ ਪ੍ਰਬੰਧਕ ਕਮੇਟੀ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਦੇ ਇਲਾਕੇ ਦੀ ਸਾਰੀ ਸੰਗਤ ਔਰ ਸਾਡੇ ਸਤਿਕਾਰਯੋਗ ਮੁੱਖ ਸੇਵਾਦਾਰ ਸਰਦਾਰ ਗੁਲਬਹਾਰ ਸਿੰਘ ਜੀ ਜੋ ਅਗਵਾਈ ਦੇ ਰਹੇ ਨੇ, ਅਸੀਂ ਸਾਰਿਆਂ ਨੂੰ ਮਿਲ ਕੇ ਅੱਗੇ ਜਾਣਾ ਹੈ।
ਊਚ ਨੀਚ ਹਰ ਤਰ੍ਹਾਂ ਸੇਵਾਵਾਂ 'ਚ ਹੋ ਜਾਂਦੀਆਂ ਨੇ, ਲੇਕਿਨ ਆਓ ਆਪਣੇ ਹਿਰਦੇ ਨੂੰ ਵਿਸ਼ਾਲ ਕਰੀਏ, ਸੇਵਾ ਕਰਦੇ ਹੋਏ ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਪਹਿਲਾਂ ਸ਼ੁਭ ਨਾਮ ਗੁਰਦੁਆਰਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਭਜੋਤ ਸਿੰਘ ਜੀ, ਜਨਰਲ ਸਕੱਤਰ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਈ ਬਲਾਕ, ਭਾਈ ਰਣਧੀਰ ਸਿੰਘ ਨਗਰ ਤੋਂ। ਸਾਡੇ ਮੁੱਖ ਸੇਵਾਦਾਰ ਸਰਦਾਰ ਗੁਲਬਹਾਰ ਸਿੰਘ ਜੀ ਔਰ ਸਾਰੀ ਸੰਗਤ ਅੱਜ ਮਿਲ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਬਹੁਤ ਹੀ ਖੁਸ਼ੀਆਂ, ਖੇੜੇ ਔਰ ਚੜ੍ਹਦੀ ਕਲਾ ਵਿੱਚ ਮਨਾ ਰਹੀ ਹੈ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਈਓ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਸ ਦੁਨੀਆ 'ਚ ਆਣਾ ਔਰ ਇਸ ਦੁਨੀਆ 'ਚ ਆ ਕੇ ਜੋ ਗੁਰੂ ਨਾਨਕ ਪਾਤਸ਼ਾਹ ਦੀ ਕ੍ਰਾਂਤੀਕਾਰੀ ਸੋਚ ਨੂੰ ਹੋਰ ਅਰੂਜ ਤੇ ਲੈ ਜਾ ਕੇ ਸਾਨੂੰ ਗੁਰਸਿੱਖੀ ਜੀਵਨ ਦੇ ਵਿੱਚ ਸੰਤ ਸਿਪਾਹੀ ਦਾ ਜੋ ਸਰੂਪ ਦਿੱਤਾ ਹੈ, ਉਹ ਸਾਡੇ ਲਈ ਇੱਕ ਬਹੁਤ ਮਾਣ ਮੱਤਾ ਇਤਿਹਾਸ ਹੈ। ਆਓ ਗੁਰੂ ਜੀ ਦੇ ਇਹ ਬਖਸ਼ੀ ਦਾਤ ਅੰਮ੍ਰਿਤ ਨਾਲ ਆਪਣੇ ਆਪ ਨੂੰ ਪ੍ਰਫੁੱਲਤਾ ਵਿੱਚ ਲੈ ਕੇ ਆਈਏ, ਹਮੇਸ਼ਾ ਹੀ ਬਾਣੀ ਅਤੇ ਬਾਣੀ ਦੇ ਧਾਰਨੀ ਹੋਈਏ। ਗੁਰੂ ਜੀ ਨੇ ਸਾਰੇ ਹੀ ਸਮਾਜ ਨੂੰ ਗਲਵਕੜੀ 'ਚ ਲਿਆ, ਜਿਨ੍ਹਾਂ ਨੂੰ ਨੀਚਾ ਸਮਝਿਆ ਜਾਂਦਾ ਸੀ, ਜਿਨ੍ਹਾਂ ਨੂੰ ਲਤਾੜਿਆ ਗਿਆ ਸੀ ਸਮਾਜ ਵੱਲੋਂ, ਉਹਨਾਂ ਨੂੰ ਉਹਨਾਂ ਨੇ ਪਾਤਸ਼ਾਹੀ ਬਖਸ਼ੀ, ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਔਰ ਉਹਨਾਂ ਨੇ ਪਰਵਾਹ ਨਹੀਂ ਕੀਤੀ ਕਿ ਅੰਮ੍ਰਿਤ ਦੇ ਬਾਟੇ ਦੇ ਵਿਰੋਧ ਵਿੱਚ ਜਿਹੜੇ 22 ਧਾਰ ਦੇ ਰਾਜੇ ਆਏ, ਜੋ ਮੁਗਲ ਸੋਚ ਆਈ ਕਿ ਉਹ ਆਪਣੀ ਈਣ ਬਣਾਉਣਾ ਚਾਹੁੰਦੇ ਸੀ, ਉਹਨਾਂ ਨੇ ਕਿਹਾ ਨਹੀਂ।